ਪੰਥ ਜਿਹੜਾ ਬੁੱਢਾ ਦਲ, ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ, ਜਿੱਥੋਂ ਦੇ ਸਿੰਘ ਸਾਹਿਬ ਆਪਣੇ ਵਿੱਚ ਹਾਜ਼ਰੀ ਲਵਾ ਰਹੇ ਨੇ। ਪਿਛਲੇ ਸਾਲ ਜਿਹੜੇ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੇ ਹੈੱਡ ਗ੍ਰੰਥੀ ਜਿਹੜੇ ਸੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹ ਅਸੀਂ ਇਕੱਠੇ ਆਏ ਤੇ ਐਤਕੀ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਅਸੀਂ ਇਕੱਠੇ ਇੱਥੇ ਦਰਸ਼ਨ ਕਰ ਰਹੇ ਹਾਂ। ਤੇ ਖਾਲਸਾ ਪੰਥ ਜਿਹੜਾ, ਜਦੋਂ ਖਾਲਸੇ ਪੰਥ ਦੀ ਸਾਜਨਾ ਕੀਤੀ ਗੁਰੂ ਗੋਬਿੰਦ ਸਿੰਘ ਜੀ ਨੇ, ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਹ ਜਿਹੜਾ ਖਾਲਸਾ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਜੰਗਾਂ ਯੁੱਧਾਂ ਤੋਂ ਹੁੰਦੇ ਹੋਏ ਸ੍ਰੀ ਚਮਕੌਰ ਸਾਹਿਬ, ਜਿਹੜੇ ਮਹਾਰਾਜ ਨੇ ਉਹ ਬਚਨ ਕੀਤੇ ਸੀ, ਸਵਾ ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ, ਉਹ ਬਚਨ ਜਿਹੜੇ ਆ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਚਮਕੌਰ ਸਾਹਿਬ ਵਿਖੇ ਜਿਹੜੇ ਪੂਰੇ ਕੀਤੇ। ਤੇ ਉਹਨਾਂ ਦੇ ਜਿਹੜੇ ਵੱਡੇ ਸਾਹਿਬਜ਼ਾਦੇ, ਜਿੱਥੇ ਆਪਾਂ ਹੁਣ ਥੋੜੇ ਦਿਨਾਂ ਤੱਕ ਜਿਹੜਾ ਉਹ ਵੀਹ ਇੱਕੀ ਬਾਈ ਨੂੰ ਜਿਹੜੇ ਵੱਡੇ ਸ਼ਹੀਦੀ ਪ੍ਰੋਗਰਾਮ ਸ੍ਰੀ ਚਮਕੌਰ ਸਾਹਿਬ ਵਿਖੇ ਆਪਾਂ ਹਰ ਸਾਲ ਮਨਾਉਂਦੇ ਆ, ਜਿੱਥੇ ਸ਼ਹੀਦ ਬਾਬਾ ਅਜੀਤ ਸਿੰਘ ਜੀ, ਸ਼ਹੀਦ ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੇ ਆਪਾਂ ਸ਼ਹੀਦੀ ਜਿਹੜੇ ਆ ਜੋੜ ਮੇਲੇ, ਉਹਨਾਂ ਦੇ ਨਾਲ ਸ਼ਹੀਦ ਹੋਏ ਸਾਰੇ ਸਿੰਘਾਂ ਦੇ ਸ਼ਹੀਦੀ ਜੋੜ ਮੇਲੇ ਮਨਾਉਂਦੇ ਆ। ਗੁਰੂ ਗੋਬਿੰਦ ਸਿੰਘ ਜੀ ਸ੍ਰੀ ਚਮਕੌਰ ਸਾਹਿਬ ਤੋਂ ਜਿਹੜੇ ਆ ਮੁਕਤਸਰ ਸਾਹਿਬ ਦਾ ਜੰਗ ਉੱਥੋਂ ਹੁੰਦੇ ਹੋਏ ਗੁਰੂ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ, ਜਿੱਥੇ ਖਾਲਸਾ ਪੰਥ ਬੁੱਢਾ ਦਲ ਦਾ ਹੈੱਡਕੁਆਟਰ ਹੈ, Budhadal Panjwan Takht ਦਾ ਹੈੱਡਕੁਆਟਰ ਤਖਤ ਸ੍ਰੀ ਦਮਦਮਾ ਸਾਹਿਬ, ਉਸ ਸਥਾਨ ਤੇ ਗੁਰੂ ਸਾਹਿਬ ਨੇ ਜੰਗ ਦਾ ਜਿਹੜਾ ਕਮਰ ਕੱਸਾ ਖੋਲ ਕੇ ਤੇ ਉੱਥੋਂ ਹੀ ਗੁਰੂ ਸਾਹਿਬ ਨੇ ਜਿਹੜੇ ਆ ਹਜੂਰ ਸਾਹਿਬ ਵਾਸਤੇ ਚਾਲੇ ਪਾਏ। ਹਜੂਰ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਆਪਾਂ ਸਾਰੇ ਗੁਰਸਿੱਖਾਂ ਨੂੰ ਹੁਕਮ ਕੀਤਾ ਸੀ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਤੇ ਉਹਨਾਂ ਨੇ ਪਹਿਲਾਂ ਖਾਲਸਾ ਪੰਥ ਬੁੱਢਾ ਦਲ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੂੰ ਜਿਹੜਾ ਥਾਪੀ ਦਿੱਤੀ, ਉਹਨਾਂ ਦੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੂੰ ਤੀਰ ਕਮਾਨ ਤੇ ਜਿਹੜੇ ਆ ਸ਼ਸਤਰ ਦਿੱਤੇ ਤੇ ਨਾਲ ਹੀ ਜਿਹੜਾ ਬਾਬਾ ਵਿਨੋਦ ਸਿੰਘ ਜੀ ਨੂੰ ਉਹਨਾਂ ਨੂੰ ਹੁਕਮ ਕੀਤਾ ਸੀ, ਤੁਹਾਨੂੰ ਆ ਸ੍ਰੀ ਸਾਹਿਬ ਦੇ ਰਹੇ ਹਾਂ, ਨਾਲ ਹੁਕਮਨਾਮੇ ਦਿੱਤੇ ਤੇ ਨਾਲ ਹੀ ਉਹਨਾਂ ਨੂੰ ਹੁਕਮ ਕੀਤਾ ਸੀ ਤੁਸੀਂ ਜ਼ਬਰ ਜ਼ੁਲਮ ਦਾ ਟਾਕਰਾ ਕਰਨਾ, ਗਊ ਗਰੀਬ ਦੀ ਰੱਖਿਆ ਕਰਨੀ ਹੈ, ਜਿਵੇਂ ਮੈਂ ਵਿਚਰਦਾ ਸੀ ਉਵੇਂ ਵਿਚਰਨਾ ਹੈ।
ਤੇ ਨਾਲ ਉਹਨਾਂ ਨੂੰ ਇੱਕ ਨਿਸ਼ਾਨ ਸਾਹਿਬ, ਇੱਕ ਨਗਾਰਾ ਬਖਸ਼ਿਸ਼ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ, ਜਿਹੜਾ ਜੰਗਾਂ ਯੁੱਧਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਹ ਨਿਸ਼ਾਨ ਤੇ ਨਗਾਰਾ ਜਿਹੜਾ ਉਹ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਬਖਸ਼ਿਸ਼ ਕੀਤਾ ਤੇ ਉਹਨਾਂ ਨੂੰ ਹੁਕਮ ਕੀਤਾ ਸੀ, ਜਿਨ੍ਹਾਂ ਨੇ ਆਪਾਂ ਪਿਛਲੇ ਦਿਨੀ ਜਿਹੜੀ ਹੈ ਇੱਕੀ ਤਰੀਕ ਤੋਂ ਲੈ ਕੇ ਤੇ ਜਿਹੜੇ ਹੈ ਤੇਈ, ਚੌਵੀ ਤੇ ਪੱਚੀ ਨਵੰਬਰ, ਉੱਥੇ ਹੀ ਜਿਹੜੇ ਆ ਫਿਰ ਸਤਾਈ, ਅਠਾਈ ਤੇ ਉਨੱਤੀ ਨਵੰਬਰ, ਪਿਛਲੇ ਤਕਰੀਬਨ ਤਿੰਨ ਚਾਰ ਮਹੀਨਿਆਂ ਤੋਂ ਆਪ ਜੀ ਲਾਈਵ ਪ੍ਰੋਗਰਾਮ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਆਪ ਜੀ ਦਰਸ਼ਨ ਕਰ ਰਹੇ ਸੀ। ਉੱਥੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉੱਥੇ ਹੀ ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਭੋਰਾ ਸਾਹਿਬ, ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ। ਆਪਾਂ ਸਾਰਿਆਂ ਨੇ ਜਿਹੜੇ ਤੇਈ, ਚੌਵੀ, ਪੱਚੀ ਨਵੰਬਰ ਨੂੰ, ਫਿਰ ਉਨੱਤੀ ਨਵੰਬਰ ਨੂੰ ਵਿਸ਼ਾਲ ਜਿਹੜੇ ਆ ਪ੍ਰੋਗਰਾਮ ਜਿੱਥੇ ਮਹਾਨ ਨਗਰ ਕੀਰਤਨਾਂ ਦੇ ਦਰਸ਼ਨ ਕੀਤੇ, ਉੱਥੇ ਹੀ ਜਿਹੜੇ ਆਪਾਂ ਦਿੱਲੀ ਜਿਹੜਾ ਗੁਰਦੁਆਰਾ ਚਾਂਦਨੀ ਚੌਂਕ ਦੇ ਸਾਹਮਣੇ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋਈ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਜਿਹੜਾ ਬਲੀਦਾਨ ਸ਼ਹੀਦੀ ਦਿੱਤੀ, ਉਹਨਾਂ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਸ਼ਹੀਦਾਂ ਦੇ ਆਪਾਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ। ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਆ ਉਹਨਾਂ ਦੇ ਆਪਾਂ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਸ਼ਤਾਬਦੀ ਮਨਾਈ। ਤੇ ਇਹ ਸਾਰੇ ਪ੍ਰੋਗਰਾਮ ਜਿਹੜੇ ਆ ਸਾਰੇ ਤਖਤ ਸਾਹਿਬਾਨਾਂ ਤੇ, ਉੱਥੇ ਹਜੂਰ ਸਾਹਿਬ ਦੇ ਸਾਡੇ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਮਹਾਂਪੁਰਖ, ਉਹਨਾਂ ਨੇ ਵੀ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਮਨਾਏ, ਅੱਗੇ ਵੀ ਮਨਾਏ ਜਾ ਰਹੇ ਨੇ। ਸੋ ਉਵੇਂ ਹੀ ਪਿਛਲੇ ਦਿਨੀ ਜਿਹੜੇ ਆ ਉਹ ਆਪਾਂ ਨੂੰ ਕਈ ਭਰਮ ਭੁਲੇਖੇ ਸੀ, ਕਿਉਂਕਿ ਸਿੰਘ ਸਾਹਿਬ ਦੇ ਕਰਕੇ ਕਈ ਵਾਰੀ ਇਹ ਹੁੰਦਾ ਪੰਥ ਦੇ ਵਿੱਚ ਇਕੱਤਰਤਾ ਕਰਨ ਵਾਸਤੇ ਬਹੁਤ ਵੱਡੇ ਰੋਲ ਵੀ ਨਿਭਾਉਣੇ ਪੈਂਦੇ ਨੇ। ਸ਼ਤਾਬਦੀ ਆ ਰਹੀ ਸੀ ਤੇ ਜਦੋਂ ਮਰਿਆਦਾ ਦੀ ਗੱਲ ਸੀ ਉਦੋਂ ਆਪਾਂ ਉਹਦਾ ਡਟ ਕੇ ਵੀ ਵਿਰੋਧ ਕੀਤਾ। ਜਦੋਂ ਗੱਲ ਹੋਈ ਇਕੱਤਰ
ਆਰਾਮ ਨਾਲ, ਆਰਾਮ ਨਾਲ। ਸਮਾਨ ਦੇਣਾ ਭਾਈ ਸਾਹਿਬ।
ਹੁਣ ਅੱਗੇ ਕੀ ਕਰਨਾ ਹੈ? ਉਹ ਬਿੱਟੂ ਦੀ ਪਰਚੀ ਵਿੱਚ ਦੇਖੋ ਨਾ, ਕਿੱਥੇ ਗਈ ਪਰਚੀ?
ਸਤਿ ਸ਼੍ਰੀ ਅਕਾਲ।
ਹਾਂਜੀ।
ਮੈਨੂੰ ਪਤਾ ਹੈ ਉਸ ਪਰਚੀ ਵਿੱਚ ਕੀ ਲਿਖਿਆ ਹੁੰਦਾ ਹੈ। ਹੁਣ ਚੱਲੋ ਮੇਰੇ ਨਾਲ। ਵੀਲਚੇਅਰ, ਇਹ ਤੁਹਾਡੀ ਤੇ ਇਹ ਤੁਹਾਡੀ। ਹੁਣ ਪਰਚੀ ਵਿੱਚ ਸ਼ਾਪਿੰਗ ਦੀ ਗੱਲ ਤਾਂ ਜ਼ਰੂਰ ਲਿਖੀ ਹੁੰਦੀ ਹੈ। ਥੋੜੀ ਪੇਟ ਪੂਜਾ ਦੀ ਗੱਲ ਕੋਈ ਪਰਚੀ ਵਿੱਚ ਨਾ ਲਿਖੇ, ਐਦਾਂ ਹੋ ਸਕਦਾ ਹੈ?
ਟਿਫਿਨ ਲਿਆਂਦਾ ਹੈ। ਧੰਨਵਾਦ ਜੀ। ਵਾਹ, ਪਰਚੀ ਮਿਲ ਗਈ।
ਪਰਚੀ ਵਿੱਚ ਤਾਂ ਇਹ ਸਭ ਲਿਖਿਆ ਹੀ ਨਹੀਂ ਸੀ।
ਅਸੀਂ ਹਾਂ ਨਾ ਤੁਹਾਡੀ ਪਰਚੀ।
ਸਿਰਫ ਵਰਲਡ ਕਲਾਸ ਏਅਰਪੋਰਟਸ ਹੀ ਨਹੀਂ ਚਲਾਉਂਦੇ ਹਾਂ, ਤੁਹਾਡੇ ਸਫ਼ਰ ਵਿੱਚ ਹਮਸਫ਼ਰ ਵੀ ਬਣ ਜਾਂਦੇ ਹਾਂ। ਅਦਾਨੀ, ਅਸੀਂ ਕਰਕੇ ਦਿਖਾਉਂਦੇ ਹਾਂ।
ਜਿਹੜੀ ਸ਼ਤਾਬਦੀ ਹੈ ਉਹ ਬਹੁਤ ਹੀ ਆਪਾਂ ਮਰਿਆਦਾ ਤੇ ਸਾਰੇ ਗੁਰਮਤੇ ਦੇ ਨਾਲ ਮਨਾਉਣੇ ਕੀਤੇ। ਭਾਵੇਂ ਸਰਕਾਰਾਂ ਨੇ ਵੀ ਆਪਾਂ ਦੇਖਦੇ ਹਾਂ ਜਿੱਥੇ ਲਾਲ ਕਿਲੇ ਦੇ ਸਾਹਮਣੇ ਉੱਥੇ ਵੀ ਹਾਜ਼ਰੀ ਲਵਾਈ। ਉੱਥੇ ਵੀ ਜਿਹੜੀ ਸੈਂਟਰ ਸਰਕਾਰ ਨੇ, ਭਾਵੇਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵੱਡੇ ਪ੍ਰੋਗਰਾਮ ਕੀਤੇ, ਹਰਿਆਣੇ ਦੇ ਸੀਐਮ ਨੇ ਕੀਤੇ, ਹਰਿਆਣੇ ਦੀ ਕਮੇਟੀ ਵੱਲੋਂ ਜਿਹੜੇ ਪ੍ਰੋਗਰਾਮ ਕੀਤੇ ਗਏ ਉੱਥੇ ਵੀ ਮੈਂ ਹਾਜ਼ਰੀ, ਸਿੰਘ ਸਾਹਿਬ ਨੇ ਵੀ ਹਾਜ਼ਰੀ ਲਵਾਈ। ਇੱਥੇ ਵੀ ਜਿਹੜੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਪੰਜਾਬ ਸਰਕਾਰ ਨੇ ਪ੍ਰੋਗਰਾਮ ਕੀਤੇ, ਹਰ ਜਗ੍ਹਾ ਹਾਜ਼ਰੀ ਲਵਾਈ। ਭਾਵੇਂ ਭਾਰਤ ਦੇ ਵਿੱਚ ਜਿਹੜੇ, ਭਾਵੇਂ ਬੰਬੇ ਦੇ ਵਿੱਚ, ਸਾਰੇ ਆਪਣੇ ਗੁਰਸਿੱਖ ਸੰਗਤਾਂ ਜਿਹੜੀਆਂ ਨੇ ਪੂਰੇ ਭਾਰਤ ਦੇ ਵਿੱਚ ਹਰ ਸੂਬੇ ਦੇ ਵਿੱਚ ਜਿਹੜੀਆਂ ਬਹੁਤ ਚੜ੍ਹਦੀ ਕਲਾ ਵਾਲੇ ਗੁਰਸਿੱਖ ਬੈਠੇ ਨੇ, ਹਰ ਜਗ੍ਹਾ ਜਾ ਕੇ ਜਿਹੜੇ ਆ ਆਪਾਂ ਵੱਡੇ ਵੱਡੇ ਪ੍ਰੋਗਰਾਮ ਕਰਵਾਏ, ਦਰਸ਼ਨ ਦਿਦਾਰੇ ਕੀਤੇ ਨੇ। ਤੇ ਅੱਜ ਜਿਹੜੇ ਆ ਉਹ ਖਾਲਸਾ ਪੰਥ, ਆਪਾਂ ਬੁੱਢਾ ਦਲ ਦੀ ਗੱਲ ਕਰ ਰਹੇ ਹਾਂ, ਮੈਂ ਗੱਲ ਕਰ ਰਿਹਾ ਜੇ ਸਾਡੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਦੇ ਨਾਲੋਂ ਸਿੰਘ ਸਾਹਿਬ ਹਟਾ ਦਈਏ ਤਾਂ ਕੱਲਾ ਗਿਆਨੀ ਕੁਲਦੀਪ ਸਿੰਘ ਰਹਿ ਜਾਊਗਾ। ਜੇ ਗਿਆਨੀ ਕੁਲਦੀਪ ਸਿੰਘ ਰਹਿ ਜੂ ਕੱਲਾ ਹੀ ਤੇ ਉਹਨੂੰ ਅਕਾਲ ਤਖਤ ਸਾਹਿਬ ਦਾ ਪਿੱਛੋਂ ਵੀ ਹਟਾ ਦਿਓ ਤਾਂ ਕੁਲਦੀਪ ਸਿੰਘ ਹੀ ਰਹਿ ਜਾਂਦਾ। ਇਸ ਕਰਕੇ ਜਿਨ੍ਹਾਂ ਦੀ ਮਹਾਨ ਕੁਰਬਾਨੀ ਹੈ ਖਾਲਸਾ ਪੰਥ ਬੁੱਢਾ ਦਲ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ, ਹੁਕਮਨਾਮੇ ਬਖਸ਼ਿਸ਼ ਕੀਤੇ, ਸ੍ਰੀ ਸਾਹਿਬ ਬਖਸ਼ਿਸ਼ ਕੀਤੀ, ਉਹਨਾਂ ਨੂੰ ਹੁਕਮ ਕੀਤਾ ਸੀ ਜਿਹੜਾ ਤੁਸੀਂ ਗਊ ਗਰੀਬ ਦੀ ਰੱਖਿਆ ਕਰਨੀ ਹੈ, ਜ਼ਬਰ ਜ਼ੁਲਮ ਦਾ ਟਾਕਰਾ ਕਰਨਾ ਹੈ। ਤੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ, ਉਹਨਾਂ ਦੀ ਸ਼ਹੀਦੀ ਦੇ ਬਦਲੇ ਲੈਣੇ ਨੇ। ਤੇ ਨਾਲ ਹੀ ਜਿਹੜੇ ਆ ਤੁਸੀਂ ਜਿਵੇਂ ਮੈਂ ਵਿਚਰਦਾ ਸੀ ਉਵੇਂ ਵਿਚਰਨਾ। ਉਦੋਂ ਤੋਂ ਲੈ ਕੇ ਖਾਲਸਾ ਪੰਥ ਬੁੱਢਾ ਦਲ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਨੇ ਜਦੋਂ ਹਜੂਰ ਸਾਹਿਬ ਤੋਂ ਗੁਰੂ ਸਾਹਿਬ ਨੇ ਤੋਰਿਆ ਤੇ ਉਹਨਾਂ ਨੇ ਨਾਲ ਹੀ ਹੁਕਮ ਕੀਤਾ ਸੀ ਆਪਾਂ ਅੱਜ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ, ਤੇ ਨਾਲ ਹੁਕਮ ਕੀਤਾ ਸੀ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਹਨਾਂ ਨੇ ਕਿਹਾ ਸੀ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ, ਇਹ ਵਰਜਿਤ ਕੀਤਾ ਸੀ। ਤੇ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ। ਤੇ ਨਾਲ ਹੀ ਆਪਾਂ ਜਿੰਨੀਆਂ ਵੀ ਰਾਹ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਜਿਹੜੇ ਆ ਵਿਨੋਦ ਸਿੰਘ ਜੀ ਜਦੋਂ ਉੱਥੋਂ ਹੁਕਮ ਲੈ ਕੇ ਗੁਰੂ ਸਾਹਿਬ ਦਾ ਥਾਪੜਾ ਲੈ ਕੇ ਤੇ ਉਹਨਾਂ ਦੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਸੀ ਬਾਬਾ ਵਿਨੋਦ ਸਿੰਘ ਜੀ ਦੀ ਅਗਵਾਈ ਦੇ ਵਿੱਚ, ਉਹ ਪੰਜਾਂ ਸਿੰਘਾਂ ਦੀ ਅਗਵਾਈ ਦੇ ਵਿੱਚ ਹਜੂਰ ਸਾਹਿਬ ਤੋਂ ਪੰਜਾਬ ਵੱਲ ਚੱਲਦੇ ਨੇ, ਜਿੱਥੇ ਰਾਹ ਦੇ ਵਿੱਚ ਆਉਂਦੇ ਹੋਏ ਪਾਣੀਪਤ ਜਿਹੜਾ ਸੰਢੌਰਾ, ਫਿਰ ਜਿਹੜਾ ਸਮਾਣਾ, ਸਮਾਣੇ ਦੇ ਉਹ ਜਲਾਦ ਸੀ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ। ਉਹ ਸ਼ਹੀਦੀ ਦੇ ਬਦਲੇ ਜਿਹੜੇ ਉਹ ਲਏ ਤੇ ਜਿੱਥੇ ਉਹ ਜਿਹੜੇ ਜ਼ਾਲਮ ਸੀ ਉਹਨਾਂ ਨੂੰ ਸੋਧ ਕੇ ਤੇ ਸਮਾਣਾ ਜਿਹੜਾ ਉਹ ਜਿਹੜਾ ਮਲੀਆ ਮੇਟ ਕੀਤਾ। ਫਿਰ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਲਲਕਾਰ ਕੇ ਤੇ ਜਿਹੜਾ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਸੋਧ ਕੇ, ਹਰ ਸਾਲ ਆਪਾਂ ਜਿੱਥੇ ਖਾਲਸਾ ਪੰਥ ਬੁੱਢਾ ਦਲ ਤੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜੇ ਆ ਫਤਿਹ ਦੇ ਨਿਸ਼ਾਨ ਉਹ ਫਤਿਹਗੜ੍ਹ ਸਾਹਿਬ ਝੁਲਾਏ ਜਾਂਦੇ ਨੇ। ਤੇ ਇਹ ਖਾਲਸਾ ਪੰਥ ਬੁੱਢਾ ਦਲ ਨੇ ਜਿੱਥੇ ਵਜੀਦ ਖਾਨ ਨੂੰ ਸੋਧਿਆ ਤੇ ਉਹ ਮਹਾਨ ਜਿਹੜੇ ਬੁੱਢਾ ਦਲ ਦੇ ਬਾਬਾ ਵਿਨੋਦ ਸਿੰਘ ਜੀ, ਦੂਸਰੇ ਦੀਵਾਨ ਦਰਬਾਰਾ ਸਿੰਘ ਜੀ, ਤੀਸਰੇ ਨਵਾਬ ਕਪੂਰ ਸਿੰਘ ਜੀ। ਨਵਾਬ ਕਪੂਰ ਸਿੰਘ ਜੀ ਜਦੋਂ ਬੁੱਢਾ ਦਲ ਦੇ ਜਥੇਦਾਰ ਬਣੇ ਤੇ ਉਦੋਂ ਉਹਨਾਂ ਨੂੰ ਨਵਾਬੀ ਜਿਹੜੀ ਹੈ ਉਹ ਲਿਆ ਕੇ ਤੁਰਕਾਂ ਨੇ, ਉਹਨਾਂ ਦਾ ਜਿਹੜਾ ਤੇਜ ਪ੍ਰਤਾਪ ਇੰਨਾ ਹੋਇਆ, ਉਹਨਾਂ ਨੇ ਨਵਾਬ ਕਪੂਰ ਸਿੰਘ ਬੁੱਢਾ ਦਲ ਦੇ ਜਿਹੜੇ ਤੀਸਰੇ ਜਥੇਦਾਰ, ਬੁੱਢਾ ਦਲ ਦੇ ਅਕਾਲ ਤਖਤ ਸਾਹਿਬ ਦੇ ਵੀ ਤੀਸਰੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਨੇ, ਬੁੱਢਾ ਦਲ ਦਾ ਹੀ ਜਥੇਦਾਰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ। ਨਵਾਬ ਕਪੂਰ ਸਿੰਘ ਨੇ ਜਦੋਂ ਲਾਹੌਰ ਜਿਹੜਾ ਫਤਿਹ ਕਰ ਲਿਆ, ਜਲੰਧਰ ਫਤਿਹ ਕਰ ਲਏ, ਤੇ ਉਦੋਂ ਜਿਹੜਾ ਆਪਸੀ ਜਿਹੜਾ ਉਹ ਹੋ ਗਿਆ ਵੀ ਮੈਨੂੰ ਆਹ ਇਲਾਕਾ ਚਾਹੀਦਾ। ਉਦੋਂ ਪੰਜ ਤਰਨੇ ਦਲ ਬਣਾਉਣੇ ਕੀਤੇ ਬੁੱਢਾ ਦਲ ਨੇ ਤੇ ਨਾਲ ਬਾਰਾਂ ਮਿਸਲਾਂ ਕਾਇਮ ਕੀਤੀਆਂ ਬਾਬਾ ਨਵਾਬ ਕਪੂਰ ਸਿੰਘ ਜੀ ਹੋਰਾਂ ਨੇ, ਤੇ ਕੋਈ ਨਵਾਬੀ ਲੈਣ ਵਾਸਤੇ ਤਿਆਰ ਨਹੀਂ ਸੀ। ਉਦੋਂ ਦੀਵਾਨ ਦਰਬਾਰਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਜਥੇਦਾਰ ਸੀ ਤੇ ਉਹਨਾਂ ਨੇ ਜਿਹੜਾ ਹੁਕਮ ਕੀਤਾ ਨਵਾਬ ਕਪੂਰ ਸਿੰਘ ਜੀ, ਉਹਨਾਂ ਨਵਾਬ ਕਪੂਰ ਸਿੰਘ ਹੋਰਾਂ ਨੇ ਕਿਹਾ ਵੀ ਕੋਈ ਵੀ ਜਿਹੜਾ ਸੇਵਾ ਜਿਹੜੀ ਹੈ ਇਹ ਮੈਂ ਨਹੀਂ ਲੈਣੀ। ਉਦੋਂ ਨਵਾਬ ਕਪੂਰ ਸਿੰਘ ਜੀ ਜਿਹੜੇ ਆ ਉਹ ਝਾੜੂ ਦੀ ਤੇ ਨਾਲ ਘੋੜਿਆਂ ਦੀ ਲਿੱਦ ਦੀ ਸੇਵਾ ਕਰ ਰਹੇ ਸੀ, ਪੱਖਾ ਝੱਲ ਰਹੇ ਸੀ ਸੰਗਤ ਦੇ ਵਿੱਚ। ਤੇ ਉਦੋਂ ਜਿਹੜੇ ਸੀ ਲੈ ਕੇ ਨਵਾਬੀ ਆਏ ਤੇ ਉਹਨਾਂ ਨੇ ਪ੍ਰਵਾਨ ਨਹੀਂ ਸੀ ਕੀਤੀ। ਫਿਰ ਸਿਆਣੇ ਸਿੰਘਾਂ ਨੇ ਗੁਰਮਤਾ ਕੀਤਾ, ਤੁਹਾਡੇ ਘਰ ਦੇ ਵਿੱਚ ਜਿਹੜੀ ਨਵਾਬੀ ਆਈ ਹੈ ਤੇ ਆਪਾਂ ਜਿਹੜੀ ਹੈ ਇਹ ਨਵਾਬੀ ਨੂੰ ਪ੍ਰਵਾਨ ਕਰੀਏ। ਉਦੋਂ ਨਵਾਬ ਕਪੂਰ ਸਿੰਘ ਜੀ ਹੋਰਾਂ ਨੂੰ ਜਿਹੜੀ ਉਹ ਨਵਾਬੀ ਬਖਸ਼ਿਸ਼ ਕੀਤੀ, ਪਰ ਉਹਨਾਂ ਨੇ ਬਚਨ ਕੀਤਾ ਸੀ ਮੈਂ ਨਾਲ ਜਿਹੜੀ ਝਾੜੂ ਦੀ, ਲਦੈੜੇ ਦੀ, ਪੱਖੇ ਦੀ ਸੇਵਾ ਵੀ ਮੈਂ ਇਹ ਨਹੀਂ ਛੱਡਣੀ। ਸੋ ਨਵਾਬ ਕਪੂਰ ਸਿੰਘ ਜੀ ਹੋਰਾਂ ਨੂੰ ਉਹ ਨਵਾਬੀ ਬਖਸ਼ਿਸ਼ ਕੀਤੀ ਤੇ ਨਾਲ ਹੀ ਜਦੋਂ ਉਹਨਾਂ ਨੇ ਬਾਰਾਂ ਮਿਸਲਾਂ ਪੰਜ ਤਰਨੇ ਦਲ ਕਾਇਮ ਕੀਤੇ, ਉਹਨਾਂ ਤੋਂ ਬਾਅਦ ਜਿਹੜੇ ਆ ਬੁੱਢਾ ਦਲ ਦੇ ਚੌਥੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਬਣੇ, ਜਿਨ੍ਹਾਂ ਦੀ ਜਥੇਦਾਰੀ ਵੇਲੇ ਚੌਥੇ ਜਥੇਦਾਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਬਣੇ। ਉਹਨਾਂ ਦੀ ਜਥੇਦਾਰੀ ਦੇ ਵਿੱਚ ਹੀ ਜਿੱਥੇ ਬਹੁਤ ਵੱਡੀਆਂ ਮੱਲਾਂ ਮਾਰੀਆਂ, ਦਿੱਲੀ ਦੇ ਵਿੱਚ ਉੱਨੀ ਵਾਰੀ ਦਿੱਲੀ ਫਤਿਹ ਕੀਤੀ, ਇੱਕ ਵਾਰੀ ਨਵਾਬ ਕਪੂਰ ਸਿੰਘ ਜੀ ਨੇ ਤੇ ਜਿਹੜੀ ਅਠਾਰਾਂ ਵਾਰੀ ਜਿਹੜੀ ਹੈ ਉਹ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੇ ਫਤਿਹ ਕੀਤੀ। ਉੱਨੀ ਵਾਰੀ ਜਿਹੜੀ ਦਿੱਲੀ ਫਤਿਹ ਕਰਕੇ ਲਾਲ ਕਿਲੇ ਦੇ ਉੱਪਰ ਕੇਸਰੀ ਨਿਸ਼ਾਨ ਝੁਲਾਏ। ਬਾਬਾ ਬਘੇਲ ਸਿੰਘ ਜੀ ਉਹਨਾਂ ਦੇ ਨਾਲ ਹੁੰਦੇ ਸੀ। ਬਾਬਾ ਬਘੇਲ ਸਿੰਘ ਜੀ ਦੀ ਬੁੱਢਾ ਦਲ ਵੱਲੋਂ ਡਿਊਟੀ ਹੁੰਦੀ ਸੀ, ਤੁਸੀਂ ਕਰਨਾਲ ਤੋਂ ਪਰੇ ਜਿਹੜੇ ਆ ਇਹ ਇਲਾਕੇ ਜਿਹੜੇ ਆ ਸਾਹਮਣੇ ਆ। ਤੇ ਨਾਲ ਹੀ ਜਿੱਥੇ ਬਾਬਾ ਬਘੇਲ ਸਿੰਘ ਜੀ, ਭਾਈ ਤਾਰਾ ਸਿੰਘ ਜੀ ਘੇਬਾ, ਭਾਈ ਮਹਾਂ ਸਿੰਘ ਜੀ ਸ਼ੁਕਰ ਚੱਕੀਆ, ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਇਹ ਸਾਰੇ ਨਾਲ ਹੁੰਦੇ ਸੀ। ਤੇ ਜਦੋਂ ਪਹਿਲਾ ਜੇ ਆਪਾਂ ਨੂੰ ਮਾਣ ਹੈ ਸਿੱਖਾਂ ਨੂੰ, ਕਈ ਵਾਰੀ ਪਤਾ ਨਹੀਂ ਹੁੰਦਾ, ਪਹਿਲਾ ਜਿਹੜਾ ਬਾਦਸ਼ਾਹ ਜਦੋਂ ਤਖਤ ਤੇ ਬਿਠਾਇਆ ਗਿਆ ਸੀ, ਉਹ ਜਿਹੜਾ ਮੁਗਲਾਂ ਤੋਂ ਰਾਜ ਭਾਗ ਖੋ ਕੇ ਜਿਹੜੇ ਹੈ ਉਹ ਬਾਬਾ ਜੱਸਾ ਸਿੰਘ ਆਹਲੂਵਾਲੀਆ, ਜਿਹੜੇ ਬੁੱਢਾ ਦਲ ਦੇ ਚੌਥੇ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਚੌਥੇ ਜਥੇਦਾਰ ਸੀ, ਉਹਨਾਂ ਨੂੰ ਜਿਹੜਾ ਲਾਲ ਕਿਲੇ ਦੇ ਬਾਦਸ਼ਾਹ ਜਿੱਥੇ ਬਹਿੰਦਾ ਸੀ ਉੱਥੇ ਜਿਹੜਾ ਸੀ ਬਾਬਾ ਜੱਸਾ ਸਿੰਘ ਜੀ ਬੈਠੇ ਤੇ ਉਹਨਾਂ ਨੇ ਹੁਕਮ ਕੀਤਾ ਸੀ ਜਿੰਨੇ ਗੁਰਦੁਆਰਾ ਸਾਹਿਬਾਨ ਜਿਹੜੇ ਮਸੀਤਾਂ ਦੇ ਵਿੱਚ ਤਬਦੀਲ ਹੋਏ ਹੋਏ ਸੀ, ਮੰਦਰ ਸੀ, ਉਹ ਜਿਹੜੀਆਂ ਦੁਬਾਰਾ ਉਸਾਰੀਆਂ ਕਰਵਾਈਆਂ। ਉਹ ਬਾਬਾ ਜੱਸਾ ਸਿੰਘ ਜੀ ਨੇ ਬਾਬਾ ਬਘੇਲ ਸਿੰਘ ਜੀ ਦੀ ਡਿਊਟੀ ਲਾ ਕੇ ਦਿੱਲੀ ਦੇ ਸਾਰੇ ਗੁਰਦੁਆਰਾ ਸਾਹਿਬਾਨ ਇਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਗੁਰੂ ਘਰ ਦੇ ਨਾਲ ਲਵਾਈਆਂ, ਸਾਰੇ ਮੰਦਰ ਜਿਹੜੇ ਦੁਬਾਰਾ ਹੋਂਦ ਚ ਲਿਆਂਦੇ। ਸ਼ਮਰੂ ਬੇਗਮ ਜਿਹੜੀ ਸੀ ਉਹ ਆ ਕੇ ਬਾਬਾ ਜੱਸਾ ਸਿੰਘ ਜੀ ਦੇ ਪੈਰੀ ਪਈ ਤੇ ਉਹਦਾ ਮੇਰਾ ਮੇਰਾ ਰਾਜ ਭਾਗ ਜਿਹੜਾ ਉਹਨੇ ਕਿਹਾ ਮੇਰਾ ਵਾਪਸ ਕਰ ਦਿਓ। ਖਾਲਸੇ ਦਾ ਜਿਹੜਾ ਇਹ ਨਹੀਂ ਸੀ ਕਿ ਆਪਾਂ ਰਾਜ ਭਾਗ ਕਰਨਾ, ਪਰ ਉਹਨਾਂ ਨੂੰ ਕਰਕੇ ਵੀ ਦਿਖਾਇਆ। ਤੇ ਜਦੋਂ ਬੰਦੀ ਛੋੜ ਦਿਵਸ ਆਉਂਦਾ ਸੀ ਉਦੋਂ ਖਾਲਸਾ ਕਹਿੰਦਾ ਸੀ ਜਿਵੇਂ ਮਾਰ ਲਈ ਬਿੱਲੀ ਉਵੇਂ ਮਾਰ ਲਈ ਦਿੱਲੀ, ਚਲੋ ਬੰਦੀ ਛੋੜ ਦਿਵਸ ਮਨਾਈਏ, ਫੇਰ ਆਪਾਂ ਦਿੱਲੀ ਤੇ ਆ ਕੇ ਜਿਹੜਾ ਧਾਵਾ ਬੋਲ ਕੇ ਕਬਜ਼ਾ ਕਰ ਲਾਂਗੇ। ਜੇ ਅਹਿਮਦ ਸ਼ਾਹ ਅਬਦਾਲੀ ਤੋਂ ਜਿਹੜੇ ਚੌਵੀ ਚੌਵੀ ਹਜ਼ਾਰ ਸੋਲਾਂ ਸੋਲਾਂ ਹਜ਼ਾਰ ਹਿੰਦੂ ਧਰਮ ਦੀਆਂ ਬਹੁ ਬੇਟੀਆਂ ਨੂੰ ਛਡਾ ਕੇ ਜਦੋਂ ਗਜਨੀ ਦੇ ਜਿਹੜੇ ਆਪਣੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਜਾ ਕੇ ਵੇਚਦੇ ਸੀ ਤੇ ਉਹ ਜਿਹੜੇ ਉਹਨਾਂ ਨੂੰ ਘਰੋਂ ਘਰੀ ਪਹੁੰਚਾਉਣਾ, ਉਹ ਜਿਹੜੇ ਆ ਬਾਬਾ ਜੱਸਾ ਸਿੰਘ ਨਿਹੰਗ ਸਿੰਘ ਫੌਜਾਂ ਦਾ ਹੀ ਕੰਮ ਸੀ। ਉਹਨਾਂ ਨੇ ਜਿਹੜਾ ਉਹਨਾਂ ਨੂੰ ਆਪਦੀਆਂ ਧੀਆਂ ਬਣਾ ਕੇ ਘਰ ਘਰ ਪਹੁੰਚਾਉਣਾ। ਉਸ ਵੇਲੇ ਜਿਹੜਾ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਜਿਹੜਾ ਖਾਲਸੇ ਪੰਥ ਨੇ ਬੰਦੀ ਛੋੜ ਦਾ ਖਿਤਾਬ ਦਿੱਤਾ। ਬਾਬਾ ਜੱਸਾ ਸਿੰਘ ਆਹਲੂਵਾਲੀਆ ਜਦੋਂ ਦਿੱਲੀ ਫਤਿਹ ਕੀਤੀ, ਲਾਲ ਕਿਲੇ ਦੇ ਉੱਪਰ ਜਿਹੜਾ ਕੇਸਰੀ ਨਿਸ਼ਾਨ ਝੁਲਾਏ, ਉਦੋਂ ਉਹਨਾਂ ਨੂੰ ਸੁਲਤਾਨੁਲ ਕੌਮ ਦਾ ਜਿਹੜਾ ਸੀ ਉਹਨਾਂ ਨੂੰ ਉਪਾਧੀ ਦੇ ਨਾਲ ਖਾਲਸੇ ਨੇ ਨਵਾਜਿਆ। ਇਹ ਸਾਰੇ ਕਾਰਜ ਜਿਹੜੇ ਬੁੱਢਾ ਦਲ ਨੇ ਕੀਤੇ ਜੇ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਅਹਿਮਦ ਸ਼ਾਹ ਅਬਦਾਲੀ ਨੂੰ ਭਜਾਇਆ ਸਦਾ ਵਾਸਤੇ, ਉਹ ਬਾਬਾ ਜਿਹੜੇ ਆ ਬੁੱਢਾ ਦਲ ਨੇ, ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ। ਤੇ ਨਾਲ ਜਿਹੜੇ ਆ ਜਿਹੜੇ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ ਤੇ ਜਿਹੜਾ ਉੱਥੇ ਸਰੋਵਰ ਨੂੰ ਪੂਰ ਦਿੱਤਾ, ਬਰੂਦ ਦੇ ਨਾਲ ਜਿਹੜਾ ਹਰਿਮੰਦਰ ਸਾਹਿਬ ਨੂੰ ਉਡਾ ਦਿੱਤਾ ਸੀ, ਉਹ ਬਾਬਾ ਜੱਸਾ ਸਿੰਘ ਆਹਲੂਵਾਲੀਆ ਬੁੱਢਾ ਦਲ ਦੇ ਚੌਥੇ ਜਥੇਦਾਰ ਨੇ ਦੁਬਾਰਾ ਸੇਵਾਵਾਂ ਕਰਵਾਈਆਂ। ਅਕਾਲ ਤਖਤ ਸਾਹਿਬ ਜੀ ਦੀ ਦੁਬਾਰਾ ਜਿਹੜੀ ਹੈ ਉਹ ਸੇਵਾ ਕਰਵਾ ਕੇ, ਪਹਿਲਾਂ ਇੱਕ ਥੜਾ ਸਾਹਿਬ ਹੀ ਸੀ, ਉਹ ਹੋਂਦ ਚ ਲਿਆਂਦੇ। ਇਹ ਬੁੱਢਾ ਦਲ ਦੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਪੰਜਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਨੈਣਾ ਸਿੰਘ ਜੀ ਹੋਏ ਨੇ, ਜਿਹੜੇ ਬਾਈ ਬਾਈ ਹਜ਼ਾਰ ਘੋੜਸਵਾਰ ਹਮੇਸ਼ਾ ਤਿਆਰ ਰਹਿੰਦਾ ਸੀ। ਅਹਿਮਦ ਸ਼ਾਹ ਅਬਦਾਲੀ ਤੋਂ ਜਿਹੜਾ ਰਾਖੀ ਵਾਸਤੇ ਫੌਜਾਂ ਜਦੋਂ ਚੜ੍ਹ ਕੇ ਆਉਂਦੀਆਂ ਸੀ ਤੇ ਬਾਈ ਬਾਈ ਹਜ਼ਾਰ ਨਿਹੰਗ ਸਿੰਘ ਫੌਜ ਇੱਕ ਵਾਰੀ ਜਿਹੜੇ ਤਿਆਰ ਹੁੰਦੇ ਸੀ, ਉਹ ਬਾਈ ਹਜ਼ਾਰ ਦੀ ਕਾਠੀ ਲੈਂਦੀ ਸੀ। ਅਗਲੇ ਬਾਈ ਹਜ਼ਾਰ ਜਿਹੜੇ ਘੋੜਸਵਾਰ ਹਮੇਸ਼ਾ ਤਿਆਰ ਹੁੰਦੇ ਸੀ। ਉਹਨਾਂ ਤੋਂ ਬਾਅਦ ਬਾਬਾ ਜਿਹੜੇ ਆ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਕਾਇਮ ਕੀਤਾ, ਉਹ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ। ਅੱਜ ਆਪਾਂ ਗੱਲ ਕਰਦੇ ਹਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹੋ ਜਿਹਾ ਹੋਵੇ, ਉਹ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਵਰਗਾ ਹੋਵੇ। ਉਹ ਕਿਸੇ ਦੇ ਦਬਦਬਾ 'ਚ ਨਹੀਂ ਹੋਣਾ ਚਾਹੀਦਾ ਜਥੇਦਾਰ। ਆਪਣੇ ਫੈਸਲੇ ਜਿਹੜੇ ਆ ਉਹ ਜਿਹੜੇ ਆ ਪੂਰੀ ਜੁਰਤ ਨਾਲ ਲੈਣੇ ਚਾਹੀਦੇ ਨੇ, ਕਦੇ ਵੀ ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਸੋ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਜੇ ਸੋਨੇ ਦੀਆਂ ਸੇਵਾਵਾਂ ਕਰਵਾਈਆਂ, ਜੇ ਮਹਾਰਾਜਾ ਰਣਜੀਤ ਸਿੰਘ ਨੇ ਕੋਈ ਗਲਤੀ ਕੀਤੀ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕੋਰੜਿਆਂ ਦੀ ਸਜ਼ਾ ਸੁਣਾਈ। ਜਦੋਂ ਨੌਸ਼ਹਿਰੇ ਦੇ ਜੰਗ ਦੇ ਵਿੱਚ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਹੋ ਗਏ ਤੇ ਉਹਨਾਂ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਜੀ ਨੂੰ ਜਥੇਦਾਰ ਜਿਹੜਾ ਬੁੱਢਾ ਦਲ ਦਾ ਥਾਪਿਆ, ਤੇ ਜਿਨ੍ਹਾਂ ਨੇ ਮੁੱਦਕੀ ਦਾ ਜੰਗ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਜਿਹੜਾ ਤੀਹ ਹਜ਼ਾਰ ਫੌਜ ਦੇ ਕੇ ਤੇ ਜਿਹੜਾ ਮੁੱਦਕੀ ਦਾ ਜੰਗ ਉਹ ਲੜਿਆ, ਤੇ ਫਿਰ ਮੁੱਦਕੀ ਦੇ ਜੰਗ ਉਧਰੋਂ ਅੰਗਰੇਜ਼ ਵੈਰੀ ਹੋ ਗਏ ਸੀ, ਉਧਰੋਂ ਜਿਹੜੇ ਰਾਜੇ ਸੀ ਪਟਿਆਲੇ ਦਾ ਰਾਜਾ ਕਰਮ ਸਿੰਘ ਕਰਮਲੀ ਉਹ ਵੈਰੀ ਹੋ ਗਏ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਨਾਲੋਂ ਸਾਨੂੰ ਆਹ ਹੀ ਚੰਗੇ ਆ, ਅੰਗਰੇਜ਼ ਚੰਗੇ ਨੇ। ਤੇ ਉਹਨਾਂ ਨੇ ਜਿਹੜਾ ਬੁੱਢਾ ਦਲ ਦੀ ਜਦੋਂ ਮੁੱਦਕੀ ਦਾ ਜੰਗ ਫਤਿਹ ਕਰਕੇ ਪਟਿਆਲੇ ਜਿੱਥੇ ਗੁਰਦੁਆਰਾ ਦੂਖਨਿਵਾਰਨ ਸਾਹਿਬ ਹੈ, ਉੱਥੇ ਉੱਥੋਂ ਲੈ ਕੇ ਜਿੱਥੇ ਬੁੱਢਾ ਦਲ ਦੀ ਛਾਉਣੀ ਆ ਗਮਗੜ੍ਹ ਬਗੀਚੀ ਬਾਬਾ ਬੰਬਾ ਸਿੰਘ ਜੀ, ਅੱਸੀ ਹਜ਼ਾਰ ਫੌਜ ਦਾ ਪੜਾਅ ਸੀ। ਤੇ ਉਧਰੋਂ ਅੰਗਰੇਜ਼ਾਂ ਦੇ ਨਾਲ ਰਲ ਕੇ ਕਰਮ ਸਿੰਘ ਕਰਮਲੀ ਨੇ ਜਿਹੜਾ ਧਾਵਾ ਬੋਲਿਆ ਤੇ ਉੱਥੋਂ ਜਿਹੜਾ ਜੰਗ ਸ਼ੁਰੂ ਹੋਇਆ, ਤੇ ਜੰਗ ਹੁੰਦਾ ਹੁੰਦਾ ਕੁੰਭ ਜਿਹੜਾ ਘੜਾਮ, ਘੜਾਮ ਤੋਂ ਜਿਹੜਾ ਰਾਜਪੁਰਾ, ਰਾਜਪੁਰੇ ਤੋਂ ਜਿਹੜਾ ਇੱਧਰ ਬਾਬਾ ਅਵਧੂ ਸਿੰਘ ਜੀ ਦੀ ਛਾਉਣੀ ਹੈ ਪੰਚਕੂਲੇ, ਉੱਥੋਂ ਜਿਹੜਾ ਇਸ ਸਥਾਨ ਤੇ ਜਦੋਂ ਬਾਬਾ ਹਨੂਮਾਨ ਸਿੰਘ ਜੀ ਪਹੁੰਚੇ ਤੇ ਇੱਥੇ ਉਹਨਾਂ ਦੇ ਤੋਪ ਦਾ ਗੋਲਾ ਵੱਜਿਆ, ਇੱਥੇ ਉਹਨਾਂ ਦੀ ਸ਼ਹੀਦੀ ਹੋਈ। ਉਹ ਮਹਾਨ ਯੋਧੇ ਸੂਰਮੇ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ, ਉਹਨਾਂ ਨੂੰ ਅੱਜ ਆਪਾਂ ਯਾਦ ਕਰ ਰਹੇ ਹਾਂ। ਉਹ ਮਹਾਨ ਯੋਧੇ ਸੂਰਮੇ, ਮੈਂ ਗੱਲ ਕਰ ਰਿਹਾ ਸੀ ਅੱਜ ਜੇ ਇਤਿਹਾਸ ਦੀ ਗੱਲ ਕਰ ਰਹੇ ਹਾਂ, ਜੇ ਆਪਾਂ ਪੁਰਾਣੇ ਅੱਜ ਤੋਂ ਜਦੋਂ ਦਸ ਸਾਲ ਹੋਣਗੇ ਸਾਨੂੰ ਪਤਾ ਹੀ ਨਹੀਂ ਹੋਣਾ ਵੀ ਇਹ ਨਿਹੰਗ ਸਿੰਘ ਹੈ ਕੌਣ ਹੈ। ਬਾਬਾ ਹਨੂਮਾਨ ਸਿੰਘ ਜੀ, ਬੁੱਢਾ ਦਲ ਦਾ ਨਾਮ ਜਿਹੜਾ ਅਕਾਲ ਤਖਤ ਸਾਹਿਬ ਦਾ ਨਾਮ ਪਿੱਛੇ ਜ਼ਰੂਰ ਜਿਹੜਾ ਇੱਥੋਂ ਦੇ ਪ੍ਰਬੰਧਕ ਨੇ ਉਹਨਾਂ ਨੂੰ ਬੇਨਤੀ ਹੈ, ਉਹ ਹਮੇਸ਼ਾ ਜੇ ਆਪਾਂ ਇਤਿਹਾਸ ਨੂੰ ਜਾਣੂ ਜੇ ਸੰਗਤਾਂ ਨੂੰ ਨਹੀਂ ਕਰਵਾਵਾਂਗੇ, ਉਹ ਸਾਡੇ ਤੋਂ ਡਰਨ ਦੀ ਲੋੜ ਨਹੀਂ। ਬਾਬਾ ਸੰਦੀਪ ਸਿੰਘ ਜੀ, ਸਾਡੇ ਕੋਲੇ ਬਹੁਤ ਛਾਉਣੀਆਂ ਨੇ, ਜਦੋਂ ਚਾਬੀ ਲੈ ਕੇ ਆਪ ਆਏ ਸੀ ਅਸੀਂ ਤਾਂ ਉਦੋਂ ਵੀ ਨਹੀਂ ਲਈ ਚਾਬੀ।
ਇਸ ਕਰਕੇ ਬੇਨਤੀ ਹੈ, ਤੁਸੀਂ ਸਾਡੇ ਹੀ ਪੁੱਤਰ ਹੋ, ਸਾਡੇ ਹੀ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਤੁਸੀਂ ਸਾਰੇ ਐ ਨਾ ਡਰੋ। ਬੁੱਢਾ ਦਲ ਦਾ ਜਿਹੜਾ ਇਤਿਹਾਸ ਹੈ, ਜੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਅੱਜ ਆਪਾਂ ਸ਼ਹੀਦ, ਜਦੋਂ ਉਹਨਾਂ ਨੇ ਸ਼ਹੀਦੀ ਹਿੰਦੂ ਧਰਮ ਦੀ ਰਾਖੀ ਵਾਸਤੇ ਦਿੱਤੀ, ਜੇ ਹਿੰਦੂ ਉਹਨਾਂ ਨੂੰ ਯਾਦ ਹੀ ਨਹੀਂ ਕਰਦੇ ਤੇ ਉਹ ਆਪਣੇ ਫਿਰ ਉਹ ਵੀ ਜਿਹੜੇ ਆ ਕੋਈ ਉਹਨਾਂ ਦੀ ਦੀਨ ਮਾਨ ਨਹੀਂ ਰਹਿ ਜਾਂਦਾ। ਉਹਨਾਂ ਨੇ ਵੀ ਵੱਡੇ ਪੱਧਰ ਤੇ ਜਿਹੜੇ ਸ਼ਹੀਦੀ ਦਿਹਾੜੇ ਮਨਾਏ, ਭਾਵੇਂ ਪ੍ਰਧਾਨ ਮੰਤਰੀ ਹੈ, ਕਿਸੇ ਵੀ ਸੂਬੇ ਦਾ ਮੁੱਖ ਮੰਤਰੀ ਹੈ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕੀਤਾ, ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਏ। ਤੇ ਬੁੱਢਾ ਦਲ ਦੇ ਜਥੇਦਾਰ ਜਿਹੜੇ ਆ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ, ਨਿਹੰਗ ਸਿੰਘ ਜੀ, ਤੁਸੀਂ ਇੱਥੇ ਰਹਿੰਦੇ ਹੋ, ਮਰਿਆਦਾ ਦਾ ਤੇ ਜਿਹੜਾ ਨਾਲ ਇਹ ਵੀ ਪਹਿਰਾ ਆਪਾਂ ਜੇ ਅਸੀਂ ਭੁੱਲ ਜਾਂਗੇ, ਬਾਬਾ ਹਨੂਮਾਨ ਸਿੰਘ ਜੀ ਆਮ ਨਿਹੰਗ ਸਿੰਘ ਬਹੁਤ ਤੁਰੇ ਫਿਰਦੇ ਨੇ, ਸੰਗਤਾਂ ਨੂੰ ਕਈ ਵਾਰੀ ਭਰਮ ਭੁਲੇਖੇ ਨੇ, ਪਤਾ ਨਹੀਂ ਨਿਹੰਗ ਸਿੰਘ ਜਿਹੜੇ ਲੁੱਟ ਮਾਰ ਤੇ ਹੀ ਰਹਿੰਦੇ ਨੇ, ਲੁੱਟ ਮਾਰ ਨਹੀਂ ਕਰਦੇ, ਲੁੱਟਦੇ ਉਹਨੂੰ ਨੇ। ਮਹਾਰਾਜ ਨੇ ਕਿਹਾ ਜਿਹੜੇ ਆ ਬਾਬੇ ਕੇ ਬਾਬਰ ਕੇ ਦੋ, ਆਪ ਕਰੇ ਪਰਮੇਸ਼ਰ ਸੋਊ, ਜੋ ਬਾਬੇ ਕੋ ਦਾਨ ਨਾ ਦੈ ਹੈ ਤਿਨ ਤੇ ਗਹਿ ਬਾਬਰ ਕੇ ਲੈ ਹੈ। ਜਿਹੜੇ ਬਾਬਿਆਂ ਨੂੰ ਦਾਨ ਨਹੀਂ ਦਿੰਦੇ ਉਹ ਫਿਰ ਬਾਬਰ ਕੇ ਆ ਜਾਂਦੇ ਨੇ, ਉਹਨਾਂ ਤੋਂ ਬਾਬਰ ਕੇ ਜਿਹੜੇ ਆ ਉਹ ਧੱਕੇ ਨਾਲ ਲੈਂਦੇ ਨੇ, ਲਿਆਓ ਕੱਢੋ। ਜੇ ਬਾਬਰ ਕੇ ਜਿਹੜੇ ਬਾਬੇ ਕੇ ਉਹਨਾਂ ਨੂੰ ਹੀ ਦਸਵੰਧ ਦੇ ਦਿਓ ਤਾਂ ਫਿਰ ਸਾਨੂੰ ਲੋੜ ਹੀ ਨਹੀਂ। ਇਸ ਕਰਕੇ ਬੇਨਤੀ ਹੈ, ਜਿਹੜੇ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਉਹ ਬੁੱਢਾ ਦਲ ਦੇ ਜਿਹੜੇ ਆ ਸੱਤਵੇਂ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ ਹੋਏ ਨੇ। ਉਹਨਾਂ ਦੀਆਂ ਕੁਰਬਾਨੀਆਂ ਕਰਕੇ ਹੀ ਅੱਜ ਆਪਾਂ ਇੱਥੇ ਤੁਰੇ ਫਿਰਦੇ ਹਾਂ। ਜੇ ਆਪਾਂ ਇਹ ਡਰਦੇ ਮਾਰੇ ਹੀ ਕਿਤੇ ਨਾਮ ਹੀ ਲੈਣੋਂ ਹੌਲੀ ਹੌਲੀ ਤੇ ਉਹ ਹਟਾ ਦਈਏ, ਉਹਦਾ ਜਿਹੜਾ ਆਪਾਂ ਪੂਰਾ ਧਿਆਨ ਰੱਖਣਾ। ਅਸੀਂ ਤੁਹਾਡੇ ਨਾਲ ਆ, ਤੁਹਾਡੇ ਬਹੁਤ ਸਤਿਕਾਰ ਕਰਦੇ ਆ, ਤੁਹਾਡੀਆਂ ਜਿੰਨੀਆਂ ਕਮੇਟੀਆਂ ਨੇ। ਨਿਹੰਗ ਸਿੰਘ ਵੈਸੇ ਕਮੇਟੀਆਂ ਦੇ ਹੱਕ 'ਚ ਨਹੀਂ ਹੁੰਦੇ, ਕਮੇਟੀਆਂ ਦੇ ਸਮੇਟੀਆਂ ਜਾਣੀਆਂ ਨੇ। ਇਹ ਵਿਹੰਗਮਾਂ ਨੇ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੂੰ ਯਾਦ ਕਰਿਆ ਕਰੋ, ਜਿਨ੍ਹਾਂ ਨੇ ਇੱਥੇ ਆ ਕੇ ਉਹਨਾਂ ਨੇ ਬੁੱਢਾ ਦਲ ਦਾ ਅੰਮ੍ਰਿਤ ਛਕਿਆ ਸੀ। ਆ ਬਾਬਾ ਜੀ ਹੰਸਾਲੀ ਵਾਲੇ ਬੈਠੇ, ਬਾਬਾ ਪਰਮਜੀਤ ਸਿੰਘ ਜੀ, ਮੇਰੀ ਵੀਡੀਓ ਜਿਹੜੀ ਪਤਾ ਨਹੀਂ ਕਿਵੇਂ ਗਲਤੀ ਨਾਲ ਹੋਣ ਪਾਈ ਉਦੋਂ ਦੀ, ਉਦੋਂ ਬਾਬਾ ਅਜੀਤ ਸਿੰਘ ਜੀ ਨੇ ਮੈਨੂੰ ਬਾਬਾ ਪਰਮਜੀਤ ਸਿੰਘ ਜੀ ਹੋਰਾਂ ਦੀ ਹਾਜ਼ਰੀ 'ਚ ਦੱਸਿਆ ਸੀ, ਬਾਬਾ ਜੀ ਮੈਂ ਬੁੱਢਾ ਦਲ ਤੋਂ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਤੋਂ ਅੰਮ੍ਰਿਤ ਛਕਿਆ ਤੇ ਹੁਣ ਕੀ ਵਿਧੀ ਵਿਧਾਨ ਹੈ? ਮੈਂ ਕਿਹਾ ਜੀ ਉਹ ਹੀ ਚੱਲਿਆ ਆਉਂਦਾ, ਮਰਿਆਦਾ ਨਹੀਂ ਬਦਲੀ ਨਿਹੰਗ ਸਿੰਘਾਂ ਨੇ। ਬੁੱਢਾ ਦਲ ਦੇ ਸੱਤਵੇਂ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਅੱਠਵੇਂ ਬਾਬਾ ਪ੍ਰਹਲਾਦ ਸਿੰਘ ਜੀ, ਜਿਨ੍ਹਾਂ ਦਾ ਅੰਗੀਠਾ ਜਿਹੜਾ ਹਜੂਰ ਸਾਹਿਬ ਨਾਂਦੇੜ ਸਾਹਿਬ ਗੋਦਾਵਰੀ ਦੇ ਕੰਢੇ ਤੇ ਹੈ। ਨੌਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਗਿਆਨ ਸਿੰਘ ਜੀ, ਜਿਨ੍ਹਾਂ ਦਾ ਸ਼ਹੀਦੀ ਜਿਹੜਾ ਅੰਗੀਠਾ ਉਹ ਗੁਰਦੁਆਰਾ ਸ਼ਹੀਦੀ ਬਾਗ ਬੋਹੜ ਦੇ ਥੱਲੇ ਹੈ। ਨੌਵੇਂ ਜਥੇ ਦਸਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਤੇਜਾ ਸਿੰਘ ਜੀ, ਗਿਆਰ੍ਹਵੇਂ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਬਾਰ੍ਹਵੇਂ ਬਾਬਾ ਚੇਤ ਸਿੰਘ ਜੀ, ਤੇਰ੍ਹਵੇਂ ਬਾਬਾ ਸੰਤਾ ਸਿੰਘ ਜੀ, ਚੌਦ੍ਹਵੀਂ ਜਗ੍ਹਾ ਤੇ ਦਾਸ ਦਰਸ਼ਨ ਕਰ ਰਿਹਾ। ਸੋ ਆਪਾਂ ਸਾਰਿਆਂ ਨੇ ਬਹੁਤ ਪ੍ਰੇਮ ਪਿਆਰ ਨਾਲ ਉਹ ਮਹਾਨ ਯੋਧੇ ਸੂਰਮਿਆਂ ਸ਼ਹੀਦਾਂ ਨੂੰ ਯਾਦ ਕਰਨਾ, ਉਹਨਾਂ ਦੇ ਜਨਮ ਦਿਹਾੜੇ ਜਿਹੜੇ ਆਪਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਆਹ ਜਿਹੜੀਆਂ ਗੱਲਾਂ ਦੱਸ ਰਿਹਾ, ਜਿਹੜੇ ਗਿਆਨੀ ਨੇ ਇਹਨਾਂ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਸਾਡੇ ਬੁੱਢਾ ਦਲ ਦਾ ਨਾਂ ਲੈਣ ਤੋਂ ਵੀ ਡਰਦੇ ਨੇ। ਕੁਰਬਾਨੀਆਂ ਸਾਰੀਆਂ ਬੁੱਢਾ ਦਲ ਦੀਆਂ, ਸਾਰੇ ਕੁਛ ਬੁੱਢਾ ਦਲ ਨਿਹੰਗ ਸਿੰਘਾਂ ਨੇ ਕੀਤਾ ਤੇ ਨਿਹੰਗ ਸਿੰਘਾਂ ਤੋਂ ਐ ਤਬਕਦੇ ਨੇ ਪਤਾ ਨਹੀਂ ਕੋਈ ਖਾ ਜਾਊਗਾ। ਨਿਹੰਗ ਸਿੰਘ ਖਾਂਦੇ ਨਹੀਂ ਤੁਹਾਨੂੰ, ਨਿਹੰਗ ਸਿੰਘ ਤੁਹਾਡੇ ਨਾਲ ਨੇ, ਤੁਹਾਡੀ ਰੱਖਿਆ ਕਰਦੇ ਨੇ। ਆਏ ਨਹੀਂ ਨਿਹੰਗ ਬੂਹਾ ਖੋਲ ਦਿਓ ਨਿਸੰਗ। ਕੋਈ ਇੱਕ ਦੋ ਮਾੜੇ ਵੀ ਹੋ ਸਕਦੇ ਨੇ, ਉਹਨਾਂ ਨੂੰ ਵੀ ਚੇਤਾਵਨੀ ਹੈ, ਸਾਡੇ ਬਾਣੇ ਦੇ ਵਿੱਚ ਰਹਿ ਕੇ ਇਹੋ ਜਿਹੇ ਗਲਤ ਕੰਮ ਨਾ ਕਰਿਆ ਕਰੋ। ਬੁੱਢਾ ਦਲ ਸਾਰੇ ਤਰਨੇ ਦਲ ਜਿਹੜੇ ਹੈ, ਜਬ ਆਪ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੋ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਆ ਸਿੰਘ ਸਾਹਿਬ ਜੀ ਬੈਠੇ ਨੇ, ਇਹਨਾਂ ਨੂੰ ਪਤਾ ਸਾਡੀ ਮਰਿਆਦਾ ਦਾ, ਇਹਨਾਂ ਨੇ ਵੀ ਕਿੰਨੀ ਖੁਸ਼ੀ ਮਨਾਈ ਵੀ ਬਾਬਾ ਜੀ ਜਿੰਨੀ ਵਧੀਆ ਜੇ ਤੁਸੀਂ ਵਿਰੋਧ ਵੀ ਕੀਤਾ ਇਹਨਾਂ ਨੇ ਉਦੋਂ ਵੀ ਗੁੱਸਾ ਨਹੀਂ ਕੀਤਾ, ਤੁਸੀਂ ਮਰਿਆਦਾ ਦੇ ਨਾਲ ਚੱਲੇ ਹੋ। ਅੱਜ ਅਸੀਂ ਇਹਨਾਂ ਦੇ ਨਾਲ ਖੜੇ ਆ ਤੇ ਪੂਰੀਆਂ ਸਾਰੀਆਂ ਨਿਹੰਗ ਸਿੰਘ ਫੌਜਾਂ, ਪਰ ਉਦੋਂ ਤੱਕ ਹੀ ਹੈ ਜਦੋਂ ਤੱਕ ਸਿੰਘ ਸਾਹਿਬ ਪੂਰੀ ਪਹਿਰਾ ਡਟ ਕੇ ਦੇਣਗੇ, ਅਸੀਂ ਉਦੋਂ ਤੱਕ ਹੀ ਨਾਲ ਆ। ਜਦੋਂ ਮਰਿਆਦਾ ਤੋਂ ਇੱਧਰ ਉੱਧਰ ਹੋਣਗੇ ਫੇਰ ਨਹੀਂ ਨਿਹੰਗ ਸਿੰਘ ਨਾਲ ਖੜਦੇ। ਇਸ ਕਰਕੇ ਬੇਨਤੀ ਹੈ ਸਿੰਘ ਸਾਹਿਬ ਜੀ, ਤੁਸੀਂ ਹਰ ਕੰਮ ਡਟ ਕੇ, ਉਦੋਂ ਤੱਕ ਤੁਹਾਡੇ ਨਾਲ ਡਟ ਕੇ ਖੜੇ ਆ। ਸੋ ਆਪਾਂ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ, ਆਪਾਂ ਉਹ ਮਹਾਨ ਯੋਧੇ ਸੂਰਮਿਆਂ ਦੇ, ਗੁਰੂ ਸਾਹਿਬ ਦੇ ਵਾਰਸਾਂ, ਉਹ ਸ਼ਹੀਦਾਂ ਦੇ ਵਾਰਸਾਂ ਜਿਨ੍ਹਾਂ ਨੇ ਆ ਦੇਖੋ ਕਿਵੇਂ ਫਰਲੇ ਝੂਲ ਰਹੇ ਨੇ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਮਜਬ ਕਾ ਯੁੱਧ ਜੋ ਕੀਨਾ, ਖੰਡਾ ਫੜਿਆ ਤੋ ਧਾਰਾ ਹੈ, ਸ਼ਈ ਮਈ ਮਾਰ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ, ਗਗਨ ਮੰਡਲ ਮੈਂ ਬੁੰਗਾ ਹਮਾਰਾ।
Bharat's true strength lies in its workforce, and now their hard work is finally receiving the recognition it has always deserved. As dignity for every worker is Modi government's guarantee.
श्रमेव जयते आज देश का मंत्र बन रहा है।
Timely minimum wages for all workers and appointment letters for you. Assurance of a secure job. Equal opportunities and equal pay for women, because the worth of work is defined by capability. Gratuity for fixed-term employees after just one year of service. No more waiting for rightful benefits. Free annual health checkup for all workers above forty years of age. Social security coverage for forty crore workers. A safety net for every family. These are labor reforms of Atmanirbhar Bharat, powered by dignity for every worker.
ਦਮਦਮਾ ਸਾਹਿਬ ਪੜ੍ਹੇ ਹੋ, ਸਾਰੇ ਇਹ ਚੀਜ਼ ਮਰਿਆਦਾ ਦਾ ਧਿਆਨ ਰੱਖਣਾ। ਅਸੀਂ ਤੁਹਾਨੂੰ ਕਦੇ ਵੀ ਤੰਗ ਪਰੇਸ਼ਾਨ ਨਹੀਂ ਕਰਦੇ। ਸਾਲ 'ਚ ਇੱਕ ਵਾਰੀ ਆਉਂਦੇ ਆ, ਜੋ ਤੁਸੀਂ ਦਸਵੰਧ ਦਿੰਦੇ ਹੋ ਅਸੀਂ ਲੈ ਕੇ ਚਲੇ ਜਾਂਦੇ ਆ, ਕਦੇ ਵੀ ਤੰਗ ਪਰੇਸ਼ਾਨ ਨਹੀਂ ਕਰਦੇ। ਸੋ ਨਾਲ ਹੀ ਬੇਨਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਣ। ਨੌਜਵਾਨ ਬੱਚੇ ਜਿਹੜੇ ਸਾਡੇ ਨਸ਼ਿਆਂ ਦੇ ਆਦੀ ਹੋਏ ਨੇ, ਮਾੜੇ ਕੰਮ ਤੋਂ ਬਚਣ ਤੇ ਚੰਗੇ ਰਾਹ 'ਚ ਲੱਗਣ। ਗੁਰੂ ਸਾਹਿਬ ਕਿਰਪਾ ਕਰਨ। ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਹੜੇ ਆਪ ਜੀ ਨੂੰ ਸੰਦੇਸ਼ ਵੀ ਦੇਣਗੇ ਤੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਆਪ ਜੀ ਨਾਲ ਬਚਨ ਵੀ ਸਾਂਝੇ ਕਰਨਗੇ। ਇੰਨਾ ਕੁਝ ਕਹਿੰਦਾ ਹੋਇਆ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਗੁਰੂ ਸਾਹਿਬ ਕਿਰਪਾ ਕਰਨ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਦੇ ਮਨ ਨੂੰ ਭਾਵੇ। ਇੱਕ ਹੋਰ ਦੱਸ ਦਿਆਂ ਪਖੰਡਵਾਦ ਤੋਂ ਜਿਹੜਾ ਬਚਨ ਦਾ, ਸਾਡੇ ਇੰਨੇ ਮਹਾਨ ਯੋਧੇ ਸੂਰਮੇ ਹੋਏ ਨੇ, ਆਮ ਜਿਹੜੇ ਸੰਤ ਮਹਾਂਪੁਰਖ ਨੇ ਉਹ ਧੰਨ ਧੰਨ ਲਾਉਂਦੇ ਨੇ ਸਾਰੇ ਹੀ, ਪਰ ਸਾਡੇ ਸ਼ਹੀਦਾਂ ਨਾਲ ਸੰਗਤ ਲਾ ਦਿੰਦੀ ਆ। ਅਸੀਂ ਗੁਰੂ ਗੋਬਿੰਦ ਸਿੰਘ ਜੀ ਸਾਡੇ ਦਸਾਂ ਗੁਰੂਆਂ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਧੰਨ ਧੰਨ ਕਹਿੰਦੇ ਆ। ਸਾਡੇ ਮਹਾਨ ਯੋਧੇ ਸੂਰਮੇ ਪਤਾ ਨਹੀਂ ਕਿੰਨੇ ਹੀ ਹੋਏ ਨੇ, ਧੰਨ ਧੰਨ ਤੇ ਗੁਰੂ ਸਾਹਿਬ ਹੀ ਨੇ। ਆਪਾਂ ਮਹਾਨ ਯੋਧੇ ਸੂਰਮਿਆਂ ਨੂੰ ਹਮੇਸ਼ਾ ਯਾਦ ਰੱਖੀਏ। ਬਾਬਾ ਸੰਦੀਪ ਸਿੰਘ ਜੀ ਲਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਹੁਤ ਹੀ ਸਨਮਾਨਯੋਗ ਸੇਵਾ ਰਤਨ ਸੰਤ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ, ਜਿਨ੍ਹਾਂ ਨੇ ਆਪ ਸੰਗਤ ਦੇ ਨਾਲ ਗੁਰਮਤਿ ਦੀਆਂ ਵਿਚਾਰਾਂ ਔਰ ਉਸ ਮਹਾਨ ਲੜੀ ਦੀ ਸਾਂਝ ਪਾਈ ਹੈ, ਜਿਨ੍ਹਾਂ ਦਾ ਅੱਜ ਅਸੀਂ ਪਾਵਨ ਪਵਿੱਤਰ ਜਨਮ ਦਿਹਾੜਾ ਮਨਾ ਰਹੇ ਆ। ਪਾਵਨ ਸਥਾਨ ਦੇ ਵੱਲੋਂ, ਸਮੁੱਚੇ ਪ੍ਰਬੰਧ ਦੇ ਵੱਲੋਂ ਸਿੰਘ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਆਖਦੇ ਆ। ਇੱਕ ਹੋਰ ਬੇਨਤੀ ਹੈ ਨਾਲ, ਭਾਈ ਲਖਵਿੰਦਰ ਸਿੰਘ ਜੀ ਚੰਡੀਗੜ੍ਹ ਵਾਲੇ, ਉਹਨਾਂ ਦਾ ਸ਼ਬਦ ਨਵਾਂ ਆ ਰਿਹਾ, ਸੁਖ ਦੇ ਦਾ ਤੇਰਾ ਦਿੱਤਾ ਲਹੀਐ। ਬੇਨਤੀ ਕਰਾਂਗੇ ਉਹਨਾਂ ਨੂੰ ਰਿਲੀਜ਼ ਕਰਨਾ। ਸਨਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹ ਇਸ ਪਾਵਨ ਸ਼ਬਦ ਨੂੰ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਉਹਨਾਂ ਨੂੰ ਵੀ ਬੇਨਤੀ ਕਰਾਂਗਾ। ਬੋਲੇ ਸੋ ਨਿਹਾਲ। ਸਾਰੀ ਸੰਗਤ ਬੈਠੇ ਹੋ ਜੀ, ਉੱਚੀ ਬੋਲੋ, ਬੋਲੇ ਸੋ ਨਿਹਾਲ।